ਗੁਰੂ ਪਿਆਰੀ ਸਾਧ ਸੰਗਤ ਜੀ, ਕਰੋ ਦਰਸ਼ਨ ਦੀਦਾਰ ਸਾਲਾਨਾ ਜੋੜ ਮੇਲਾ ਸਥਾਨ ਪੀਰ ਬਾਬਾ ਜਿੰਦਾ ਸ਼ਹੀਦ ਜੀ Nurpur Bedi. ਤੇ ਸੰਗਤਾਂ ਵੀ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ ਜੀ। ਤੇ ਇਹ ਨੇ ਜੀ ਪੰਜਾਬ ਦੇ ਮਸ਼ਹੂਰ ਕਲਾਕਾਰ ਪੰਮਾ ਡੂਮੇਵਾਲ। ਤੇ ਇਹ ਸੇਵਾਦਾਰ ਲੱਗੇ ਹੋਏ ਆ ਜੀ ਜੋੜਿਆਂ ਦੀ ਸੇਵਾ ਕਰਨ। ਤੇ ਮੇਲੇ ਕਰਕੇ ਜਲੇਬੀਆਂ ਤੇ ਪਕੌੜਿਆਂ ਦੀਆਂ ਲੱਗੀਆਂ ਹੋਈਆਂ ਨੇ ਜੀ ਦੁਕਾਨਾਂ। ਤੇ ਇਹ ਕੁਝ ਬੱਚਿਆਂ ਲਈ ਲੱਗੇ ਹੋਏ ਆ ਜੀ ਝੂਲੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਲਾਨਾ ਜੋੜ ਮੇਲਾ ਸਥਾਨ ਪੀਰ ਬਾਬਾ ਜਿੰਦਾ ਸ਼ਹੀਦ Nurpur Bedi. ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਵਣ ਜੀ। ਅੱਜ ਆਪਾਂ ਆਏ ਆ ਜੀ ਧੰਨ ਧੰਨ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਮੇਲੇ ਤੇ। ਤੇ ਆਪਾਂ ਸੋਚਿਆ ਆਪਾਂ ਤਾਂ ਮੱਥਾ ਟੇਕਣਾ ਹੀ ਆ, ਨਾਲ ਆਪਾਂ ਤੁਹਾਨੂੰ ਵੀ ਕਰਵਾ ਦਿੰਦੇ ਆ ਜੀ ਦਰਸ਼ਨ ਦੀਦਾਰ ਬਾਬਾ ਜੀ ਦੇ। ਤੇ ਉੱਨੀ ਤਾਰੀਖ ਨੂੰ ਅਖੰਡ ਪਾਠ ਸਾਹਿਬ ਆਰੰਭ ਕੀਤੇ ਸੀਗੇ ਜੀ, ਤੇ ਇੱਕੀ ਤਾਰੀਖ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾ ਦਿੱਤੇ ਗਏ ਆ ਜੀ। ਤੇ ਅੱਜ ਮਿਤੀ ਇੱਕੀ ਤਾਰੀਖ, ਤੇ ਅੱਜ ਸੱਭਿਆਚਾਰਕ ਪ੍ਰੋਗਰਾਮ, ਗਜ਼ਲਾਂ ਤੇ ਕਵਾਲੀਆਂ ਵੀ ਗਾਈਆਂ ਜਾਣਗੀਆਂ ਜੀ। ਸੋ ਆਪਾਂ ਸਾਰਾ ਕੁਝ ਦਿਖਾਵਾਂਗੇ ਜੀ ਇਸ ਵੀਡੀਓ ਦੇ ਵਿੱਚ, ਤੇ ਆਪਾਂ ਤੁਹਾਨੂੰ ਗੁਰੂ ਘਰ ਦੇ ਵੀ ਦਰਸ਼ਨ ਦੀਦਾਰ ਕਰਾਵਾਂਗੇ ਜੀ। ਬਾਕੀ ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਜੀ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ ਜੀ। ਤੇ ਆਜੋ ਆਜੋ ਹੁਣ ਤੁਸੀਂ ਮੇਰੇ ਨਾਲ ਹੀ, ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਸਾਲਾਨਾ ਜੋੜ ਮੇਲਾ ਸਥਾਨ ਪੀਰ ਬਾਬਾ ਜਿੰਦਾ ਸ਼ਹੀਦ ਜੀ ਨੂਰਪੁਰ ਮੇਲੇ ਦੀਆਂ ਰੌਣਕਾਂ।
ਪੀਰੋਵਾਲ ਵੀਰੇ ਨੇ ਲਿਖਿਆ, ਇੱਕ ਵਾਰ ਪਲੀਜ਼ ਖੋਲ ਕੇ ਤਾੜੀ। ਧਰਮ ਪੰਜਾਬ ਦੀ ਗੀਤ ਆਇਆ ਸੀ। ਹੁਣ ਆਖਰੀ ਰਚਨਾ ਵਾਰ ਕਹਿ ਕੇ ਲਈਏ ਛੁੱਟੀਆਂ। ਵਾਰ ਅੱਛਾ, ਝਾੜੂ ਸਮਾਂ ਹੀ ਉਹ ਆਪਾਂ ਅੱਠ ਵਜੇ ਸਹੀ ਬੰਦ ਕਰਨਾ।
ਧੰਨਵਾਦ, thank you.
ਤੇ ਦਿਨ ਵੇਲੇ ਇੱਥੇ ਬਹੁਤ ਲੰਗਰ ਲੱਗੇ ਹੋਏ ਸੀਗੇ ਜੀ, ਆਪਾਂ ਲੇਟ ਹੋ ਗਏ ਸੀਗੇ ਜੀ। ਸੋ ਤੁਸੀਂ ਹੁਣ ਦੀਆਂ ਰੌਣਕਾਂ ਵੇਖੋ ਜੀ।
ਸ਼ਹੀਦ ਊਧਮ ਸਿੰਘ ਦੀ ਬਾਰੇ ਗਾਣੀ ਆਪਾਂ ਆਓ ਦਮ ਦੂਜ ਭੱਜ ਤੇ ਉੱਪਰ ਆਓ।
ਸੰਗਤਾਂ ਲਈ ਠੰਡਾ ਜਲ ਛਕਾਇਆ ਜਾ ਰਿਹਾ ਹੈ ਜੀ। ਤੇ ਆਪਾਂ ਗੁਰਦੁਆਰੇ ਸਾਹਿਬ ਜਾ ਰਹੇ ਹਾਂ ਜੀ ਤੇ ਰਸਤੇ ਦੀਆਂ ਸਾਰੀਆਂ ਰੌਣਕਾਂ ਤੁਹਾਨੂੰ ਦਿਖਾਉਂਦੇ ਪਏ ਜਾ ਰਹੇ ਹਾਂ ਜੀ ਅਸੀਂ।
ਅੱਠ ਵਜੇ ਨਹੀਂ ਖਤਮ ਭਾਵੇਂ ਬਾਹਰ ਵਿੱਚ ਰਹਿ ਲੈਣ। ਹੁਣ ਤਾਂ ਇੰਨੀ ਮਹਾਰਾਜ ਦੀ ਕਿਰਪਾ, ਇਹ ਤੋਂ ਪਹਿਲਾਂ ਸ਼ਾਹਕੋਟ ਪ੍ਰੋਗਰਾਮ ਸੀ। ਮੈਂ ਬਹੁਤ ਚਾਹੁੰਦਾ ਹੁੰਦਾ ਤੇ ਜਿੱਦਣ ਇੱਥੇ ਮੇਲਾ ਹੋਵੇ ਉਦੋਂ ਹੋਰ ਥਾਂ ਪ੍ਰੋਗਰਾਮ ਨਾ ਮਿਲ ਕੇ, ਪਰ ਇੱਦਾਂ ਮੈਂ ਕਿੱਥੋਂ ਕਿੱਥੋਂ ਜ਼ਿਆਦਾ ਪੈਸੇ ਨਹੀਂ ਮੰਗ ਸਕਦਾ। ਮੇਰਾ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਕਿ ਛੋਟੇ ਹੁੰਦੇ ਨਾ ਸਟੇਜਾਂ ਤੇ ਗਾ ਰਹੇ ਤੇ ਮੈਂ ਕਹਾਂ ਜੀ ਇੱਥੇ ਪ੍ਰੋਗਰਾਮ ਲਾਣਾ, ਹੁਣ ਇੰਨੇ ਹੀ ਲੱਖ ਲੈਣੇ ਤੇ ਇਹਨਾਂ ਨੇ ਦੇਣਾ, ਮੈਨੂੰ ਪਤਾ ਹੈ, ਕਿਉਂਕਿ ਇਲਾਕੇ ਦੀਆਂ ਮੋਹਰਾਂ ਹੁਣ ਲੱਗ ਚੁੱਕੀਆਂ ਤੇ ਬੰਦੇ ਠੀਕ ਹੁੰਦੇ ਆ। ਮੇਰਾ ਜ਼ਮੀਰ ਨਹੀਂ ਮੰਨਦਾ, ਇਸ ਕਰਕੇ ਇਹ ਤਾਂ ਪਹਿਲੀ ਬਹੁਤ ਵੱਡੇ ਸਫ਼ਰ ਤੋਂ ਆਏ, ਪਹਿਲੀ ਵਾਰ ਪਹਿਲੀ ਦਫਾ ਹੋਇਆ ਕਿ ਗੱਡੀ ਦੇ ਤੇ ਚਲਾਈ। ਹੁਣ ਤੁਸੀਂ ਸਾਰਿਆਂ ਦੀ ਤਿਆਰੀ ਹੈ। ਬਾਈ ਜੀ ਨੇ ਪੰਜ ਮਿੰਟ ਤੇ ਚਾਰ ਮਿੰਟ ਦੇ ਵਿੱਚ ਕਰਤਾ ਆਪਣਾ ਸਿਸਟਮ ਖਤਮ। ਹੁਣ ਕਦੇ ਸ਼ੌਂਕ ਨਹੀਂ, ਹੁਣ ਤਾਂ ਦਿਹਾੜੀਦਾਰ ਬੰਦੇ।
ਤੇ ਇਹ ਹੈ ਜੀ ਪੁਲਿਸ ਸਟੇਸ਼ਨ Nurpur Bedi, ਜ਼ਿਲ੍ਹਾ ਰੂਪਨਗਰ, ਤੇ ਗੁਰੂ ਘਰ ਦਾ ਰਸਤਾ ਵੀ ਇਹੀ ਹੈ ਜੀ। ਸੰਗਤਾਂ ਦਾ ਭਾਰੀ ਇਕੱਠ ਤੁਸੀਂ ਵੇਖ ਸਕਦੇ ਹੋ ਜੀ। ਤੇ ਇਹ ਨੇ ਜੀ ਪੰਜਾਬ ਦੇ ਮਸ਼ਹੂਰ ਕਲਾਕਾਰ ਪੰਮਾ ਡੂਮੇਵਾਲ ਜੀ। ਤੇ ਇੱਧਰ ਸੇਵਾਦਾਰ ਲੱਗੇ ਹੋਏ ਆ ਜੀ ਜੋੜੇ ਦੀ ਸੇਵਾ ਕਰਨ।
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੀ ਸਰਕਾਰ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਹਜ਼ਾਰਾਂ ਗੁਰਮੁਖਾਂ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਹੋ ਗਏ। ਛੋਟੇ ਵੀਰ ਨੇ ਵੱਡੇ ਵੀਰ ਅਜੀਤ ਸਿੰਘ ਨੂੰ ਜੰਗ ਦੇ ਮੈਦਾਨ ਅੰਦਰ ਸ਼ਹੀਦ ਹੁੰਦਾ ਵੇਖਿਆ ਤੇ ਖੂਨ ਡੋਲਿਆ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੀ ਸਰਕਾਰ ਤੋਂ ਆਗਿਆ ਮੰਗ ਰਹੇ ਆ ਬਾਬਾ ਜੁਝਾਰ ਸਿੰਘ ਜੀ। ਵਾਰ ਬਾਬਾ ਜੁਝਾਰ ਸਿੰਘ ਜੀ ਕਰਨਗੇ। ਹਾਂਜੀ।
ਆਓ ਹੁਣ ਚੱਲੀਏ ਆਪਾਂ ਗੁਰੂ ਪਿਆਰੀ ਸਾਧ ਸੰਗਤ ਜੀ ਗੁਰਦੁਆਰਾ ਸਾਹਿਬ ਧੰਨ ਧੰਨ ਪੀਰ ਬਾਬਾ ਜਿੰਦਾ ਸ਼ਹੀਦ ਜੀ, ਤੇ ਤੁਹਾਨੂੰ ਕਰਵਾਉਂਦੇ ਜੀ ਆਪਾਂ ਦਰਸ਼ਨ ਦੀਦਾਰ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਮੈਂ ਗੁਜ਼ਾਰਿਸ਼ ਕਰੂੰਗਾ ਸਾਡੇ ਲਈ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਪੰਜਾਬ ਸਰਦਾਰ ਬਲਦੇਵ ਸਿੰਘ ਜੀ ਬੈਂਸ, ਉਹਨਾਂ ਦੇ ਫਾਦਰ ਸਾਹਿਬ ਇੱਕ ਮਿੰਟ ਵਾਸਤੇ ਮੰਚ ਤੇ ਆ ਜਾਣ। ਪੰਮਾ
ਬੈਂਸ ਉਹਨਾਂ ਦੇ ਫਾਦਰ ਸਾਹਿਬ ਦਾ ਵੀ ਹੈ। ਪੰਮਾ ਡੱਲੇਵਾਲ ਸਾਹਿਬ ਦਾ ਸਨਮਾਨ ਉਹਨਾਂ ਦੇ ਨਾਲ ਸਤਨਾਮ ਨਾਗਰਾ ਜੀ ਤੇ ਸਾਡੀ ਸਾਰੀ ਸਮੁੱਚੀ ਕਮੇਟੀ ਮਾਸਟਰ ਜੀਤ ਸਿੰਘ ਜੀ, ਸਰਪੰਚ ਸਾਹਿਬ ਗੁਰਨਾਮ ਸਿੰਘ ਜੀ ਦੇਸ਼ੀ ਜੀ, ਸੰਤ ਬਾਬੂ ਸਾਹਿਬ ਜੀ, ਅਜੇ ਭਗਤ ਸਾਹਿਬ, ਸਾਰੀ ਟੀਮ ਦੇ ਵੱਲੋਂ ਸਨਮਾਨ ਕੀਤਾ ਜਾ ਰਿਹਾ ਪੰਮਾ ਡੱਲੇਵਾਲ ਸਾਹਿਬ ਦਾ। ਸਮੇਤ ਸੋਨੀ, ਮਾਸਟਰ ਸੋਨੀ ਜੀ, ਸਾਡੇ ਆਰ ਕੇ ਭਾਜੀ ਲੰਗਰ ਦੇ ਵਿੱਚ ਜਿਹੜੇ ਬਹੁਤ ਇਹਨਾਂ ਦਾ ਅਹਿਮ ਰੋਲ ਹੈ। ਆ ਸਾਰੀ ਜਿਹੜੀ ਸੇਵਾ ਹੈ ਵੀਰ ਦੀ ਪੰਮਾ ਡੱਲੇਵਾਲ ਵੀਰ ਦੇ ਵੱਲੋਂ ਸੌਂਪੀ ਜਾ ਰਹੀ ਹੈ। ਸਾਡੇ ਆਰ ਕੇ ਭਾਜੀ ਨੂੰ ਜ਼ੋਰਦਾਰ ਤਾੜੀਆਂ ਲਾ ਦਿਓ। ਇਹ ਵਿਸ਼ੇਸ਼ ਉਪਰਾਲਾ ਹੈ, ਇਹ ਬਹੁਤ ਵੱਡੀ ਸੇਵਾ ਹੈ। ਪੰਮਾ ਭਾਜੀ ਹਮੇਸ਼ਾ ਹੀ ਪੂਰੇ ਇਲਾਕੇ ਜਾਂਦੇ ਨੇ, ਪੂਰੇ ਪੰਜਾਬ ਵਿੱਚ ਜਾਂਦੇ ਨੇ ਔਰ ਵਾਹਿਗੁਰੂ ਇਸੇ ਤਰ੍ਹਾਂ ਹੀ ਤੁਹਾਡੀ ਕਿਰਪਾ ਰੱਖੇ। ਇਸੇ ਤਰ੍ਹਾਂ ਹੀ ਆਪ ਸਭੀ ਦੇਖਾਂਗੇ ਤੁਹਾਡੇ ਤੋਂ ਤੁਸੀਂ ਇਸੇ ਤਰ੍ਹਾਂ ਹੀ ਅੱਗੇ ਬਲੰਦੀਆਂ ਤੇ ਜਾਓ। ਆਓ ਸਨਮਾਨ ਵੀ ਉਹਨਾਂ ਦਾ ਵੀ ਹੈ।
ਚੱਲਦੇ ਰਹੋ ਵਾਹਿਗੁਰੂ ਜੀ, ਚੱਲਦੇ ਰਹੋ ਵਾਹਿਗੁਰੂ ਜੀ, ਚੱਲਦੇ ਰਹੋ ਜੀ।
ਸਾਡੇ ਪੰਮਾ ਭਾਜੀ ਆ ਚੁੱਕੇ ਹੈ। ਮੀਤ ਭਾਜੀ ਦਾ ਥੋੜਾ ਜਿਹਾ ਹਾਲ ਦੇ ਵਿੱਚ ਸਨਮਾਨ ਕਰਨਾ ਚਾਹੁੰਦੇ। ਸਾਡੇ ਸਰਪੰਚ ਸਾਹਿਬ, ਸਾਡੇ ਜਗਰਾਮ ਭਾਜੀ ਸਰਪੰਚ ਹਰਪਾਲ ਉਹਨਾਂ ਦਾ ਵੀ ਸਨਮਾਨ ਅੱਜ ਦੇ ਹੈ।
ਖੜ ਕੇ ਮੱਥਾ ਟੇਕੋ ਜੀ, ਖੜ ਕੇ ਜੀ।
ਅਮਰ ਭਾਜੀ ਅੱਗੇ ਆ ਜਾਣ, ਸਨਮਾਨ ਕੀਤਾ ਜਾ ਰਿਹਾ ਸਮੁੱਚੀ ਕਮੇਟੀ ਵੱਲੋਂ ਸਾਡੇ
ਚੱਲਦੇ ਰਹੋ ਜੀ।
ਚੱਲਦੇ ਰਹੋ ਵਾਹਿਗੁਰੂ ਜੀ, ਚੱਲਦੇ ਰਹੋ ਵਾਹਿਗੁਰੂ ਜੀ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ।
ਤੋਰੋ ਤੋਰੋ ਤੋਰੋ, ਲੈ ਤੁਰੀ ਚਲੋ ਜੀ। ਚਲੋ ਚਲੋ ਭਾਜੀ, ਚਲੋ ਆਜੋ। ਇੱਧਰ ਨੂੰ ਨਾ ਹੋਇਓ, ਬੈਠੋ ਨਾ ਜੀ ਅੱਗੇ ਆ ਕੇ। ਥੱਲੇ ਨਾ ਮੱਥਾ ਟੇਕੋ ਜੀ, ਤੁਰੇ ਚੱਲੋ। ਚਲੋ ਚਲੋ ਜੀ, ਗਰਮੀ ਬਹੁਤ ਹੈ।
ਬਹੁਤ ਹੀ ਰਿਬਨ ਕਟਿੰਗ ਦੇ ਨਾਲ ਸਾਰੇ ਦਾ ਦਰਸ਼ਨ ਦੀਦਾਰ ਹੁੰਦੇ ਨੇ। Gill Sahib, office incharge Ropar, Aam Aadmi party ਤੋਂ। ਦਵਿੰਦਰ ਭਾਜੀ, ਮੁਖਤਿਆਰ ਭਾਜੀ, ਸੁੱਖਾ ਸਾਡਾ ਵੀਰ ਸਿਰਫਾ ਭੱਟੋ, ਸਾਰੇ ਵੀਰ, ਉਹਨਾਂ ਦੇ ਨਾਲ ਸਾਡੇ ਉਸਤਾਦ ਜੀ ਸੁੱਚਾ ਚੌਂਤਾ ਜੀ ਹੁੰਦੇ ਸੀ, ਤੁਸੀਂ ਉਹਨਾਂ ਨੂੰ ਦੇਖਦੇ ਹੋ ਰੀਲਾਂ ਦੇ ਵਿੱਚ ਬੜਾ ਸਾਰਾ ਤੁਸੀਂ ਪਿਆਰ ਦਿੱਤਾ ਹੈ। ਔਰ ਜਿਹੜੇ ਲਾਈਵ ਫੇਸਬੁੱਕ ਤੇ ਉਹਨਾਂ ਨੂੰ ਦੇਖਦੇ ਨੇ, ਮੈਂ ਗੁਜ਼ਾਰਿਸ਼ ਕਰੂੰਗਾ ਇੱਥੇ ਵੀ ਜ਼ਰੂਰ ਉਹਨਾਂ ਨੂੰ ਤੁਸੀਂ ਸੁਣਨਾ ਹੈ ਤੇ ਉਹਨਾਂ ਨੂੰ ਪਿਆਰ ਸਤਿਕਾਰ ਦੇਣਾ ਹੈ। ਔਰ
ਦੋ ਮਿੰਟ ਦੀ ਹਾਜ਼ਰੀ ਸਾਰਾ ਜੀ, ਦੋ ਮਿੰਟ ਦੀ ਹਾਜ਼ਰੀ, ਜਲਦੀ ਜਲਦੀ।
ਤੇ ਆਪਾਂ ਲੇਟ ਵਾਹਵਾ ਜ਼ਿਆਦਾ ਹੋ ਗਏ ਸੀਗੇ ਜੀ, ਤਾਂ ਫਿਰ ਸੱਭਿਆਚਾਰਕ ਪ੍ਰੋਗਰਾਮ ਵੀ ਸਮਾਪਤ ਹੋ ਗਿਆ ਆ। ਤੇ ਇਹ ਕੁਝ ਲੱਗੀਆਂ ਹੋਈਆਂ ਨੇ ਜੀ ਜਲੇਬੀਆਂ ਤੇ ਪਕੌੜਿਆਂ ਦੀਆਂ ਦੁਕਾਨਾਂ। ਤੇ ਹੋਰ ਵੀ ਵੱਖ-ਵੱਖ ਤਰ੍ਹਾਂ ਦੀਆਂ ਸਮਾਨ ਦੀਆਂ ਦੁਕਾਨਾਂ ਨੇ ਜੀ ਇੱਥੇ। ਜਿਹੜੀ ਮਰਜ਼ੀ ਤੁਸੀਂ ਚੀਜ਼ ਇਹਨਾਂ ਤੋਂ ਖਰੀਦ ਸਕਦੇ ਹੋ ਜੀ। ਤੇ ਇੱਧਰ ਲੱਗੇ ਹੋਏ ਆ ਜੀ ਬੱਚਿਆਂ ਲਈ ਝੂਲੇ।
ਤੇ ਇਹੋ ਜਿਹੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਜੀ, ਜਿਹੜੀ ਕਿ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੇ ਲੋਕ ਵੀ ਖਰੀਦਦਾਰੀ ਕਰਦੇ ਪਏ ਆ ਜੀ ਮੇਲੇ ਕਰਕੇ। ਤੇ ਇੱਧਰ ਵੀ ਦਸ ਦਸ ਰੁਪਏ ਦੀਆਂ ਲੱਗੀਆਂ ਹੋਈਆਂ ਨੇ ਜੀ ਸੇਲਾਂ।
ਤੇ ਸਾਡੀ ਜਾਨ ਭੁੱਲਣ ਤੇ ਆਈ ਉਹ ਜੀਵੇ ਜੀਵੇ ਜੀਵੇ। ਵੇਚਣੇ ਬੂਟੀ ਲਾਈ, ਵੇਚਣੇ ਬੂਟੀ ਲਾਈ। ਜਿਹੜੇ ਬੰਦੇ ਬੈਠੇ ਆ ਬਾਬਾ ਪੀਰ ਬਾਬਾ ਜਿੰਦਾ ਸ਼ਹੀਦ ਦੇ ਨਾਂ ਤੇ ਇੱਕ ਵਾਰੀ ਜ਼ੋਰ ਦੀ ਤਾੜੀ ਵਜਾਈਏ, ਕਿਉਂਕਿ ਉਹਨਾਂ ਦੇ ਰਸਤੇ ਆਏ। ਉਹ ਦਾਤਾ ਮੇਰਾ
ਤੇ ਇੱਧਰ ਵੀ ਹਲਵਾਈ ਗਰਮਾ ਗਰਮ ਜਲੇਬੀਆਂ ਤੇ ਪਕੌੜੇ ਕੱਢਦੇ ਪਏ ਨੇ ਜੀ। ਤੇ ਆਪਾਂ ਵੀ ਲੈ ਕੇ ਗਏ ਸੀਗੇ ਜੀ ਘਰ ਨੂੰ। ਬਾਕੀ ਦੱਸਿਓ ਫਿਰ ਹੈ ਨਾ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ ਜੀ। ਮਿਲਦੇ ਆ ਜੀ ਨੈਕਸਟ ਵਲੋਗ 'ਚ। ਬਾਏ ਬਾਏ ਜੀ, ਰੱਬ ਰਾਖਾ। ਜੇਕਰ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।